सतनाम श्री वाहे गुरु साहेब जी सू संभ जिन्हने ने तिन्हने रोग लोगए

യാവന ജ

ਹਰ ਦੀ ਕੀ ਵਦਲੇ ਸੋਹੀ ਮਹਲਾ ਚੌਥਾ ਜਿਨ ਕਾ ਅੰਤਰ ਵਸਿਆ ਮੇਰਾ ਹਰ ਹਰ ਤਿਨ ਕੀ ਸਭ ਰੋਗ ਗਵਾਈ ਤੇ ਮੁਕਤ ਭਏ ਜਿਨ ਹਰ ਨਾਮ ਧਿਆਇ ਤਿਨ ਪਵਿਤ ਪਰਮ ਪਦ ਪਾਈ ਗੁਰੂ ਰੂਪ ਗੁਰੂ ਪਿਆਰੀ ਗੁਰ ਸਵਾਰੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਮੁਖਵਾਕ ਚੌਥੇ ਪਾਤਸ਼ਾਹ ਤਨ ਗੁਰੂ ਰਾਮਦਾਸ ਪਤਾ ਮਹਾਰਾਜੀ ਦੀ ਪਾਵਨ ਰਸਨਾ ਤੋਂ ਉਚਾਰਣ ਕੀਤਾ ਹੋਇਆ ਸੂਹੀ ਰਾਗ ਦੇ ਅੰਦਰ ਹੈ ਜੀ ਤਨ ਤਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਅੰਗ 735 ਦੇ ਉੱਤੇ ਸੁਭਾਏ ਮਾਨ ਹੈ ਸਤਿਗੁਰੂ ਕਿਰਪਾ ਕਰਨ सतगुरां दा शब्द साडे हिरदे अंदर वसे आवे आ गावे आ सतगुरु सच्चे पातशाह अपने धरती परवान कर लेन भाई सतगुरु सारे नूं नाम दी दात चढ़दी कला बख्शन जी होई आ बेअंत भुलां दे गज वज के फतेह बुलाओ वाहे गुरु जी का खालसा वाहे गुरु जी की फतेह